ਸਰਦਾਰ ਹਰੀ ਸਿੰਘ ਨਲੂਆ ਜਿੱਥੇ ਬਹਾਦਰਾਂ ਦੇ ਬਹਾਦਰ ਸਨ, ਉੱਥੇ ਉਹਨਾਂ ਦੀ ਵਿਦਵਤਾ ਦੀਆਂ ਧੁੰਮਾਂ ਦੂਰ ਦੂਰ ਤੱਕ ਪਈਆਂ ਹੋਈਆਂ ਸੀ। ਇਸ ਗੱਲ ਦਾ ਖੁਲਾਸਾ ਸਿੱਖ ਇਤਿਹਾਸਕਾਰ ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਨੇ ਨਲੂਏ ਸਰਦਾਰ ਦੀ ਜੀਵਨੀ ਉੱਤੇ ਲਿਖੀ ਹੋਈ ਕਿਤਾਬ ਦੇ ਵਿੱਚ ਦਿੱਤਾ ਹੈ। ਉਹ ਕਹਿੰਦੇ, ਜਦੋਂ ਮੈਂ ਸਰਦਾਰ ਨਲੂਏ ਦੇ ਬਾਰੇ ਪਤਾ ਕਰਨ ਦੀ ਖਾਤਰ ਸਰਹੱਦੀ ਖਾਨਾਂ ਦੇ ਕੋਲੇ ਗਿਆ, ਜਿਨ੍ਹਾਂ ਨੂੰ ਸਰਦਾਰ ਸਾਹਿਬ ਦੁਆਰਾ ਜਗੀਰਾਂ ਪ੍ਰਦਾਨ ਕੀਤੀਆਂ ਗਈਆਂ ਸੀ, ਤੇ ਸਰਦਾਰ ਸਾਹਿਬ ਦੀਆਂ ਹੱਥੀਂ ਲਿਖੀਆਂ ਸਨਦਾਂ ਪੜ੍ਹ ਕੇ ਮੈਂ ਅਸ਼ ਅਸ਼ ਕਰ ਉੱਠਿਆ। ਇੰਨੀ ਸੋਹਣੀ ਫਾਰਸੀ ਲਿਖੀ ਹੋਈ ਤੇ ਐਡੇ ਵਿਦਵਤਾ ਦੇ ਬੋਲ। ਉਹ ਖਾਨ ਵੀ ਕਹਿੰਦੇ ਸੀ, ਸਾਡੇ ਬਜ਼ੁਰਗ ਕਹਿੰਦੇ ਸੀ ਕਿ ਸਰਦਾਰ ਸਾਹਿਬ ਬੜੇ ਹੀ ਪੜ੍ਹੇ ਲਿਖੇ ਵਿਦਵਾਨ ਸਨ। ਜਿੱਥੇ ਉਹ ਗੁਰਮੁਖੀ ਦੀ ਡੂੰਘੀ ਜਾਣਕਾਰੀ ਰੱਖਦੇ ਸਨ, ਉੱਥੇ ਫਾਰਸੀ ਪਸ਼ਤੋ ਦੀ ਬੜੀ ਵੱਡੀ ਮੁਹਾਰਤ ਸੀ ਉਹਨਾਂ ਨੂੰ ਬੋਲਣ ਦੀ ਵੀ ਤੇ ਲਿਖਣ ਦੀ ਵੀ। ਬੜੇ ਹੀ ਨਪਵੇਂ ਤੁਲਵੇਂ ਸ਼ਬਦਾਂ ਦੇ ਨਾਲ ਉਹ ਵੱਡਿਆਂ ਵੱਡਿਆਂ ਵਿਦਵਾਨਾਂ ਨੂੰ ਚਿੱਤ ਕਰ ਦਿੰਦੇ ਸੀ। ਇਸ ਗੱਲ ਦੀ ਦੂਜੀ ਗਵਾਹੀ ਸੰਨ 1795 ਈਸਵੀ ਦੇ ਵਿੱਚ ਜਰਮਨੀ ਵਿੱਚ ਜਨਮੇ ਇਤਿਹਾਸਕਾਰ ਸਰ ਚਾਰਲਸ ਬੈਰਨ ਹੂਗਲ ਦੁਆਰਾ ਲਿਖੀ ਮਿਲਦੀ ਹੈ। ਸੰਨ 1831 ਤੋਂ ਲੈ ਕੇ 34 ਤੱਕ 3 ਸਾਲ ਉਹ ਪੰਜਾਬ ਤੇ ਕਸ਼ਮੀਰ ਘੁੰਮਦਾ ਰਿਹਾ ਤੇ ਇਹਨਾਂ ਸਾਲਾਂ ਦੇ ਦੌਰਾਨ ਇਹਨੇ ਕਿਤਾਬ ਲਿਖੀ ਕਸ਼ਮੀਰ ਐਂਡ ਦਾ ਪੰਜਾਬ, ਕਿ ਜਦੋਂ ਸ਼ੇਰੇ ਪੰਜਾਬ ਦੁਆਰਾ ਨਲੂਏ ਸਰਦਾਰ ਨੂੰ ਇੱਕ ਸਮਝੌਤੇ ਬਾਰੇ ਗੱਲਬਾਤ ਕਰਨ ਦੀ ਖਾਤਰ ਸ਼ਿਮਲੇ ਭੇਜਿਆ ਗਿਆ ਤੇ ਜਦੋਂ ਦਲੀਲਾਂ ਨਲੂਏ ਸਰਦਾਰ ਨੇ ਦਿੱਤੀਆਂ ਤੇ ਵੱਡੇ ਵੱਡੇ ਅੰਗਰੇਜ਼ ਇਤਿਹਾਸਕਾਰ, ਅੰਗਰੇਜ਼ ਅਫਸਰ ਉੱਥੇ ਨਲੂਏ ਸਰਦਾਰ ਦੀ ਵਿਦਵਤਾ ਨੂੰ ਸੁਣ ਕੇ ਸੁੰਨ ਹੋ ਗਏ। ਇਹ ਉਹ ਵੇਲੇ ਦੀ ਗੱਲ ਹੈ ਜਦੋਂ ਆਮ ਦੁਨੀਆ ਕੁਝ ਕੁ ਮੀਲਾਂ ਦੇ ਫਾਸਲੇ ਤੋਂ ਪਰੇ ਸੋਚਦੀ ਨਹੀਂ ਸੀ, ਪਰ ਪ੍ਰਦੇਸ਼ਾਂ ਦੀਆਂ ਜਾਣਕਾਰੀਆਂ ਇਕੱਠੀਆਂ ਕਰਨ ਵਾਲਾ ਕੋਈ ਲੱਖਾਂ ਵਿੱਚੋਂ ਇੱਕ ਹੁੰਦਾ ਸੀ ਤੇ ਉਹ ਸੀ ਸਰਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਦੇ ਬਾਰੇ ਹੂਗਲ ਨੇ ਲਿਖਿਆ ਹੈ ਕਿ ਉਹ ਈਸਟ ਇੰਡੀਆ ਕੰਪਨੀ ਦੀਆਂ ਪਾਲਿਸੀਆਂ ਦੇ ਬਾਰੇ ਬੜੀ ਬਰੀਕੀ ਨਾਲ ਜਾਣਦਾ ਸੀ। ਯੂਰਪ ਵਿੱਚ ਕੀ ਘਟਨਾਕ੍ਰਮ ਵਾਪਰਿਆ ਤੇ ਉਹਨੂੰ ਬੜੀ ਬਰੀਕੀ ਨਾਲ ਜਾਣਕਾਰੀ ਸੀ। ਉਹ ਬੜਾ ਹਾਈਲੀ ਇੰਟੈਲੈਕਚੁਅਲ ਬੰਦਾ ਸੀ। ਉਹ ਨਲੂਏ ਸਰਦਾਰ ਦੇ ਬਾਰੇ ਬੜੇ ਹੀ ਖਾਸ ਸ਼ਬਦ ਲਿਖਦਾ ਏ। ਉਹ ਕਹਿੰਦਾ, "And what is the very rare among the Sikhs, he can both read and write Persian language." Hari Singh ਨਲੂਏ ਦੀ ਮੀਟਿੰਗ ਤੋਂ ਬਾਅਦ ਹੀ ਰੋਪੜ ਦੇ ਸਥਾਨ ਦੇ ਉੱਤੇ ਸ਼ੇਰੇ ਪੰਜਾਬ ਤੇ ਲਾਰਡ ਵਿਲੀਅਮ ਬੈਂਟਿੰਕ ਦੇ ਦਰਮਿਆਨ ਸੰਧੀ ਹੁੰਦੀ ਹੈ। ਕਿੱਡਾ ਸਿਆਣਾ ਤੇ ਦੂਰ ਅੰਦੇਸ਼ ਸੀ ਸਰਦਾਰ ਹਰੀ ਸਿੰਘ ਨਲੂਆ। ਜਦੋਂ ਸ਼ਹਿਜ਼ਾਦੇ ਦੇ ਅਗਲਾ ਵਾਰਸ ਚੁਣਨ ਦੇ ਬਾਰੇ ਅੰਗਰੇਜ਼ਾਂ ਦੇ ਨਾਲ ਸ਼ੇਰੇ ਪੰਜਾਬ ਗੱਲ ਕਰਦੇ ਨੇ ਤੇ ਸਰਦਾਰ ਹਰੀ ਸਿੰਘ ਨਲੂਆ ਇਸ ਗੱਲ ਦੀ ਵਿਰੋਧਤਾ ਕਰਦਾ ਏ। ਭਾਵੇਂ ਉਸ ਮੌਕੇ ਵਿਦੇਸ਼ ਮੰਤਰੀ ਸਨ ਫਕੀਰ ਅਜ਼ੀਜ਼ੁੱਦੀਨ, ਜਿਹੜੇ ਕਿ ਖੜਕ ਸਿੰਘ ਦੇ ਪੱਖ ਵਿੱਚ ਖੜੇ, ਪਰ ਸਰਦਾਰ ਹਰੀ ਸਿੰਘ ਨਲੂਆ ਐਡਾ ਵਿਦਵਾਨ ਤੇ ਦੂਰ ਅੰਦੇਸ਼ ਸੀ, ਉਹ ਜਾਣਦਾ ਸੀ ਕਿ ਖੜਕ ਸਿੰਘ ਤੋਂ ਪੰਜਾਬ ਦੀ ਵਾਗਡੋਰ ਸੰਭਾਲੀ ਨਹੀਂ ਜਾਣੀ। ਆਖਰ ਉਹੀ ਹੋਇਆ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਉਹਦੀ ਜੀਵਨੀ ਉੱਤੇ ਕੁਝ ਕਹਿਣ ਦਾ ਯਤਨ ਕਰ ਸਕੇ ਹਾਂ, ਕੁਝ ਕਹਿਣ ਦਾ ਯਤਨ ਕਰਾਂਗਾ। ਬੇਨਤੀ ਕਰਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਬਣਾਉਣ ਦਾ ਯਤਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।